ਸਿਆਸੀ ਤੌਰ ਤੇ ਨੋਕ ਝੋਕ ਉਸੇ ਤਰ੍ਹਾਂ ਜਾਰੀ ਹੈ, ਖਾਸ ਕਰਕੇ ਬਿਕਰਮ ਮਜੀਠੀਆ ਕੇਸ ਵਿੱਚ ਲਗਾਤਾਰ ਸੁਣਵਾਈ ਦਰ ਸੁਣਵਾਈ ਵੀ ਹੈ। ਦੂਜੇ ਪਾਸੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਸਮਾਗਮ 'ਚ ਭਾਸ਼ਣ ਦਿੰਦਿਆਂ ਬਿਕਰਮ ਮਜੀਠੀਆ ਕੇਸ ਦੇ ਵਿੱਚ ਬਿਨਾਂ ਨਾਮ ਲਏ ਫਿਰ ਬੜੀਆਂ ਵੱਡੀਆਂ ਟਿੱਪਣੀਆਂ ਕੀਤੀਆਂ ਨੇ, ਉਹਦੇ ਮਾਇਨੇ ਕੀ ਸਮਝੇ ਜਾਣ?
ਉਹ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਦਾ ਬਿਕਰਮ ਸਿੰਘ ਮਜੀਠੀਆ ਫੜੇ ਨੇ ਡੀਏ ਦੇ ਕੇਸ ਵਿੱਚ, ਉਦੋਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਹਨਾਂ ਦਾ ਇੱਕ ਵਾਰ ਵੀ ਨਾਮ ਨਹੀਂ ਲਿਆ। ਪਰ ਸਮਝ ਵਾਲੇ ਸਮਝ ਜਾਂਦੇ ਜਾਂ ਗੱਲਾਂ ਗੱਲਾਂ ਦੇ ਵਿੱਚ ਸਮਝਾ ਜਾਂਦੇ ਨੇ, ਚਾਹੇ ਉਹ ਜਨਰਲ ਡਾਇਰ ਦਾ ਹਵਾਲਾ ਦੇ ਦਿੰਦੇ ਨੇ, ਚਾਹੇ ਉਹ ਡਿਨਰ ਦਾ ਹਵਾਲਾ ਦੇ ਦਿੰਦੇ ਨੇ, ਚਾਹੇ ਹੋਰ ਕੋਈ ਹਵਾਲਾ ਦੇ ਦਿੰਦੇ ਨੇ ਨਾ, ਉਹ ਸਮਝ ਜਾਂਦੇ ਹੈਗੇ ਨੇ। ਬਹੁਤੇ ਮੰਤਰੀਆਂ ਨੇ ਨਾਮ ਨਹੀਂ ਲਿਆ ਹੈਗਾ, ਸ਼ਾਇਦ ਇੱਕ ਅੱਧੇ ਨੇ ਨਾਮ ਲਿਆ ਹੈਗਾ ਨਾ। ਹੁਣ ਅੱਜ ਅਸਲ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਭਾਰਤ ਸਰਕਾਰ ਇੱਕ ਸਮਾਗਮ ਕਰਵਾ ਰਹੀ ਹੈਗੀ ਆ ਕਿ ਜਿੰਨੇ ਵੀ ਦੇਸ਼ ਭਰ ਦੇ ਵਿੱਚੋਂ ਕੋਈ ਸਾਢੇ ਕੁ ਛੇ ਲੱਖ ਪੰਚਾਇਤਾਂ ਨੇ, ਉਹਨਾਂ ਪੰਚਾਇਤਾਂ ਨੂੰ ਸ਼ਾਇਦ ਗਰੁੱਪ ਵਾਈਜ਼ ਜਾਂ ਬਣਾਇਆ ਹੋਊਗਾ ਕੁਝ ਨਾ ਸਿਸਟਮ, ਜਾਂ ਪੰਜਾਬ ਤੋਂ ਵੀ ਪੰਜ ਸੌ ਦੇ ਕਰੀਬ ਸਰਪੰਚ ਤੇ ਪੰਚ ਮਹਾਰਾਸ਼ਟਰ ਦੇ ਵਿੱਚ ਭਾਰਤ ਸਰਕਾਰ ਦਾ ਜਿਹੜਾ ਰੂਰਲ ਡਿਵੈਲਪਮੈਂਟ ਮੰਤਰਾਲਾ ਉਹ ਪ੍ਰੋਗਰਾਮ ਕਰਵਾ ਰਹੀ ਹੈਗੀ ਆ। ਹਰ ਸਾਲ ਹੁੰਦਾ, ਪਿਛਲੀਆਂ ਸਰਕਾਰਾਂ ਹੁੰਦੇ ਆ, ਪਰ ਇਹ ਵੀ ਸਰਕਾਰ ਹਰ ਚੀਜ਼ ਨੂੰ ਇਵੈਂਟ ਮੈਨੇਜਮੈਂਟ ਤੇ ਵੱਡੀ ਖਬਰ ਬਣਾਉਂਦੇ ਹੈਗੇ ਨੇ। ਉਸ ਚੱਕਰ ਦੇ ਵਿੱਚ ਜਿਹੜਾ ਇਹ ਜਿਹੜਾ ਮਸਲਾ ਨਾ, ਉਹਦਾ ਅੱਜ ਪੰਜਾਬ ਤੋਂ ਰਵਾਨਗੀ ਕੀਤੀ ਗਈ ਹੈ, ਝੰਡੀ ਦਿੱਤੀ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ। ਉੱਥੇ ਸੰਬੋਧਨ ਵੀ ਕੀਤਾ ਹੈਗਾ ਨਾ, ਉਹ ਉੱਥੇ ਜਾ ਕੇ ਲੋਕੀ ਖਬਰਾਂ ਵੀ ਦਿਖਾ ਰਹੇ ਨੇ, ਖਬਰਾਂ ਬਣਾਈਆਂ ਜਾ ਰਹੀਆਂ ਨੇ ਕਿ ਕਹਿੰਦੇ ਕਿ ਅਸੀਂ ਧੰਨ ਭਾਗ ਆ ਇਸ ਸਰਕਾਰ ਦੇ ਕਰਕੇ ਅਸੀਂ ਉੱਥੇ ਜਿਹੜਾ ਵਾ ਦਰਸ਼ਨ ਵੀ ਹਜ਼ੂਰ ਸਾਹਿਬ ਕਰ ਲਾਂਗੇ ਮਹਾਰਾਸ਼ਟਰ। ਪਹਿਲਾਂ ਉਹ ਦਰਸ਼ਨ ਕਰਨਗੇ, ਫਿਰ ਪ੍ਰੋਗਰਾਮ ਅਟੈਂਡ ਕਰਨਗੇ ਨਾ। ਚਲੋ ਵੱਖਰੀ ਗੱਲ। ਉੱਥੇ ਜਿਹੜੇ ਸਮਾਗਮ ਦੇ ਦੌਰਾਨ ਉਹਨਾਂ ਨੇ ਸੰਬੋਧਨ ਕੀਤਾ ਹੈਗਾ, ਉਹ ਕਹਿੰਦੇ ਕਿ ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਵੀ ਸ਼ਾਇਦ ਬਾਅਦ 'ਚ ਮੈਨੂੰ ਪੁੱਛੋਗੇ ਹਨਾ, ਤੇ ਮੈਨੂੰ ਲੋਕੀ ਜਾਂਦੇ ਜਾਂਦੇ ਕੰਨ ਦੇ ਵਿੱਚ ਫੂਕ ਮਾਰ ਜਾਂਦੇ, ਤੁਹਾਡੇ ਚੋਂ ਵੀ ਕੋਈ ਨਾ ਕੋਈ ਮਾਰ ਜਾਓ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਸਟਾਈਲ ਬੜਾ ਜ਼ਬਰਦਸਤ ਹੈਗਾ, ਗੱਲਾਂ ਉਹਨਾਂ ਨੂੰ ਬਹੁਤ ਫੱਬਦੀਆਂ ਨੇ, ਜਦੋਂ ਕਰਦੇ ਨੇ ਤੇ ਨਜ਼ਾਰਾ ਆ ਜਾਂਦਾ ਲੋਕਾਂ ਨੂੰ, ਸੁਣਨ ਵਾਲਿਆਂ ਨੂੰ ਮਜ਼ਾ ਆ ਜਾਂਦਾ ਕਿ ਸੀ ਐਮ ਸਾਹਿਬ ਨੇ, ਤੇ ਗੱਲਾਂ ਗੱਲਾਂ ਦੇ ਵਿੱਚ ਲੋਕਾਂ ਦਾ ਐਂਟਰਟੇਨਮੈਂਟ ਵੀ ਹੋ ਜਾਂਦਾ ਹੈਗਾ। ਔਰ ਕਿਉਂਕਿ ਉਹਨਾਂ ਦਾ ਸੁਭਾਅ ਹੀ ਇੱਦਾਂ ਦਾ ਹੈਗਾ ਵਾ, ਸਟੇਟਮੈਂਟ ਵੀ ਦਿੰਦੇ ਹੈਗੇ ਨੇ, ਨਾਲ ਚੁੰਡੀਆਂ ਵੀ ਵੱਢ ਜਾਂਦੇ ਹੈਗੇ ਨੇ। ਉਹਦੇ 'ਚ ਨਾਮ ਨਹੀਂ ਲਿਆ ਹੈਗਾ, ਪਰ ਕਹਿੰਦੇ ਮੈਨੂੰ ਲੋਕੀ ਕਹਿ ਦਿੰਦੇ ਨੇ, ਮੈਸੇਜ ਵੀ ਕਰ ਦਿੰਦੇ, ਫੂਕ ਵੀ ਕੰਨ 'ਚ ਮਾਰ ਦਿੰਦੇ ਕਿ ਹੁਣ ਬਾਹਰ ਨਾ ਨਿਕਲਣ ਦਿਓ, ਕਿਤੇ ਬਾਹਰ ਨਾ ਆ ਜੇ।
ਜੀ।
ਹੁਣ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜਾ ਸਰਕਾਰ ਨੇ ਅਕਾਲੀ ਲੀਡਰ ਫੜਿਆ ਡੀਏ ਦੇ ਕੇਸ ਵਿੱਚ, ਹਾਲੇ ਤੱਕ ਸਰਕਾਰ ਦੇ ਕਿਸੇ ਵੀ ਮੰਤਰੀ ਨੇ ਡੀਏ ਦਾ ਕੇਸ ਨਹੀਂ ਕਿਹਾ ਹੈਗਾ, ਉਹਨਾਂ ਨੂੰ ਨਸ਼ੇ ਦਾ ਕੇਸ ਦੇ ਨਾਲ ਜੋੜ ਕੇ ਹੀ ਕਹਿ ਰਹੇ ਹੈਗੇ ਨੇ, ਜਿਹਦੇ 'ਚ ਹਾਲੇ ਤੱਕ ਸਰਕਾਰ ਨੇ ਚਾਰ ਸਾਲ ਹੋਣ ਵਾਲੇ ਨੇ ਲਗਭਗ ਤੇ ਚਲਾਨ ਪੇਸ਼ ਨਹੀਂ ਕੀਤਾ, ਪੰਜ ਐਸ I T ਬਣਾਤੀਆਂ। ਇਸੇ ਕਰਕੇ ਸਰਕਾਰ ਨੂੰ ਨਵਾਂ ਡੀਏ ਦਾ ਕੇਸ ਰਜਿਸਟਰਡ ਕਰਨਾ ਪਿਆ। ਉਹਨੂੰ ਲੈ ਕੇ ਅੱਜ ਮੌਕਾ ਜਿਹੜਾ ਵਾ ਉਹ ਨਹੀਂ ਮਿਲ ਗਿਆ ਅੱਜ। ਹਾਲਾਂਕਿ ਜਦੋਂ ਅਦਾਲਤੀ ਕਾਰਵਾਈ ਚੱਲਦੀ ਹੁੰਦੀ ਹੈ ਤੇ ਹਮੇਸ਼ਾ ਇਹ ਕਿਹਾ ਜਾਂਦਾ ਹੁੰਦਾ ਕਿ ਮੈਟਰ ਸਬਜੂਡਿਸ ਆ, ਮੁੱਖ ਮੰਤਰੀ ਵੱਲੋਂ ਜਾਂ ਮੰਤਰੀ ਵੱਲੋਂ ਕਿਤੇ ਨਾ ਦਿੱਤੀ ਹੋਈ ਸਟੇਟਮੈਂਟ ਅਦਾਲਤ ਦੀ ਕਾਰਵਾਈ ਤੇ ਪ੍ਰਭਾਵ ਪਾਉਂਦੀ ਆ, ਇਹਨੂੰ ਤੁਸੀਂ ਰੂਲ ਆਊਟ ਨਹੀਂ ਕਰ ਸਕਦੇ।
ਅੱਜ ਸੁਣਵਾਈ ਵੀ ਸੀ, ਅੱਜ ਇੱਕ ਵੱਡੀ ਸਟੇਟਮੈਂਟ ਵੀ ਆ ਗਈ ਹੈਗੀ ਤੇ ਕਿ ਜਿਹੜੀ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਜ਼ਮਾਨਤ ਅਰਜ਼ੀ ਦਾਖਲ ਕੀਤੀ ਹੈ, ਜਿਸ ਦੇ ਅੱਜ ਵੀ ਕਰੀਬ ਦੋ ਘੰਟੇ ਬਹਿਸ ਹੋਈ ਆ, ਉਹਦੀ ਸੁਣਵਾਈ ਭਲਕੇ ਵੀ ਹੈਗੀ ਆ, ਠੀਕ ਹੈ, ਚੌਦਾਂ ਤਰੀਕ ਨੂੰ। ਔਰ ਚੌਦਾਂ ਤਰੀਕ ਨੂੰ ਹੀ ਉਹਦਾ ਚੌਦਾਂ ਦਿਨ ਦਾ ਜਿਹੜਾ ਜੁਡੀਸ਼ੀਅਲ ਰਿਮਾਂਡ ਜਿਹੜਾ ਹੈਗਾ ਉਹ ਫਿਰ ਖਤਮ ਹੋ ਰਿਹਾ ਹੈਗਾ। ਹੁਣ ਸਰਕਾਰ ਨੂੰ ਮੌਕਾ ਕਿ ਜਿੰਨਾ ਬਿਕਰਮ ਮਜੀਠੀਆ ਨੂੰ ਜਿੰਨਾ ਭਾਵੇਂ ਉਹਦਾ ਨਾਮ ਲਓ ਜਾਂ ਨਾ ਲਓ, ਉਹ ਤਾਂ ਕਹਿੰਦੇ ਕਿ ਕੇਸ ਹੀ ਝੂਠਾ ਹੈਗਾ, ਪਰ ਅਕਾਲੀ ਦਲ ਨੂੰ ਜਿੰਨਾ ਰਗੜਨਾ ਚਾਹੁੰਦੇ, ਚਾਹੇ ਬਿਕਰਮ ਸਿੰਘ ਮਜੀਠੀਆ ਦੇ ਰੂਪ ਦੇ ਵਿੱਚ, ਉਹ ਪੋਲੀਟੀਕਲ ਤੌਰ ਤੇ aam aadmi party ਨੂੰ ਕਿੰਨਾ ਫਾਇਦਾ ਮਿਲਦਾ ਹੈਗਾ, ਆਉਣ ਵਾਲਾ ਵੀ ਸਮਾਂ ਵੀਹ ਸੌ ਸਤਾਈ ਦੱਸੂਗਾ, ਕਿਉਂਕਿ aam aadmi party ਦਾ ਅੱਜ ਤੱਕ ਹਾਲੇ ਕਾਡਰ ਆਪਣਾ ਨਹੀਂ ਬਣੇਗਾ। ਇਹਨਾਂ ਸਾਰਿਆਂ ਦਾ ਜੇ ਡੀ ਐਨ ਏ ਚੈੱਕ ਕਰਵਾ ਲਓ ਨਾ, ਉਹਨਾਂ ਚੋਂ ਨੱਬੇ ਪਰਸੈਂਟ ਅਕਾਲੀ ਦਲ ਆ ਤੇ ਦਸ ਪਰਸੈਂਟ ਕਾਂਗਰਸੀ ਹੋਣਗੇ। ਇਸ ਕਰਕੇ ਅਕਾਲੀ ਦਲ ਤੇ ਜ਼ਿਆਦਾ ਜਿਹੜਾ ਨਿਸ਼ਾਨਾ ਵਾ ਉਹ ਕਿਉਂ ਲਗਾਇਆ ਜਾ ਰਿਹਾ ਹੈਗਾ ਕਿ ਕਿਤੇ ਕਾਡਰ ਵਾਪਸ ਨਾ ਚਲਾ ਜਾਵੇ, ਕਿਤੇ ਕਾਡਰ ਦਾ ਮੋੜਾ ਫਿਰ ਕਿਤੇ ਅਕਾਲੀ ਦਲ ਦੇ ਨਾਲ ਨਾ ਉਧਰ ਨੂੰ ਨਾ ਤੁਰ ਪੈਣ। ਇਸ ਕਰਕੇ ਟਾਰਗੇਟ ਜਿਹੜਾ ਵਾ ਅਕਾਲੀ ਦਲ ਹੁੰਦਾ ਇਹ ਕਿ ਜਿਹੜੀ ਕਰੰਟ ਜਿਹੜੀ ਆਪੋਜੀਸ਼ਨ ਪਾਰਟੀ ਹੁੰਦੀ ਨਾ, ਉਸ 'ਤੇ ਜ਼ਿਆਦਾ ਜ਼ਿਆਦਾ ਨਿਸ਼ਾਨੇ ਲਾਏ ਜਾਂਦੇ ਹੈਗੇ ਨੇ ਕਿ ਤੁਸੀਂ ਪਿਛਲੇ ਪੰਜਾਂ ਸਾਲਾਂ 'ਚ ਇਹ ਨਹੀਂ ਕੀਤਾ, ਤੁਹਾਡੇ ਵੇਲੇ ਆਹ ਗੜਬੜੀਆਂ ਹੋਈਆਂ। ਪਰ ਅਕਾਲੀ ਦਲ ਤੇ ਸਤਾਰਾਂ ਤੋਂ ਸੱਤਾ ਤੋਂ ਬਾਹਰ ਹੈਗਾ ਤੇ ਅਕਾਲੀ ਦਲ ਵੀ ਅੱਜ ਟਾਰਗੇਟ ਤੇ ਕਿਉਂ? aam aadmi party ਨੂੰ ਲੱਗਦਾ ਕਿ ਜ਼ਿਆਦਾ ਜਿਹੜਾ ਕਾਡਰ ਉਹਨਾਂ ਦਾ ਆਮ ਆਦਮੀ, ਜਿਹੜੇ ਅੱਜ ਕੱਲ੍ਹ ਹੱਥਾਂ ਦੇ ਵਿੱਚ ਝਾੜੂ ਜਾਂ ਕੇਸਰੀ ਪੱਗਾਂ ਬੰਨ੍ਹਦੇ ਨੇ, ਉਹਨਾਂ ਪੱਗਾਂ 'ਤੇ ਨੱਬੇ ਪਰਸੈਂਟ ਕਿਸੇ ਵੇਲੇ ਨੀਲੀਆਂ ਪੱਗਾਂ ਹੁੰਦੀਆਂ ਸੀ ਤੇ aam aadmi party ਨੂੰ ਡਰ ਹੈ ਕਿਤੇ ਨੀਲੀਆਂ ਕੇਸਰੀ ਪੱਗਾਂ ਦਾ ਰੰਗ ਫੇਰ ਨਾ ਕਿਤੇ ਨੀਲਾ ਹੋ ਜੇ। ਇਸ ਕਰਕੇ ਫੋਕਸ ਜਿਹੜਾ ਵਾ ਉਹ ਸਿਰਫ ਤੇ ਸਿਰਫ ਅਕਾਲੀ ਦਲ ਹੋ ਰਿਹਾ, ਬਿਕਰਮ ਮਜੀਠੀਆ ਹੋ ਰਿਹਾ, ਸੁਖਬੀਰ ਸਿੰਘ ਬਾਦਲ ਹੋ ਰਿਹਾ। ਠੀਕ ਹੈ, ਸਿਆਸਤ ਦੇ ਵਿੱਚ ਜਿੱਥੇ ਜਿਹਦੀ ਸਿਆਸਤ ਆ, ਪਰ ਇਹ ਫੈਸਲੇ ਲੋਕਾਂ ਨੇ ਵੀਹ ਸੌ ਸਤਾਈ ਦੇ ਵਿੱਚ ਕਰਨੇ ਹੈਗੇ। ਪਰ ਨਿਸ਼ਾਨਾ ਜਿਹੜਾ ਵਾ ਉਹ ਬਿਕਰਮ ਮਜੀਠੀਆ ਦਾ। ਅੱਜ ਉਹਨਾਂ ਦੀ ਵਾਈਫ ਦੀ ਫਿਰ ਕਿਤੇ ਸਟੇਟਮੈਂਟ ਚੱਲ ਰਹੀ ਹੈਗੀ ਕਿ ਮੈਨੂੰ ਇੱਕ ਮਹੀਨਾ ਹੋ ਗਿਆ, ਮੈਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਹੈਗਾ ਨਾ। ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਾਊਂਟ ਹੋ ਰਹੀਆਂ ਹੈਗੀਆਂ ਵੀ aam aadmi party ਨੂੰ ਇਸ ਮਸਲੇ 'ਚ ਕਿੰਨਾ ਜਿਹੜਾ ਵਾ ਉਹ ਫਾਇਦਾ ਹੁੰਦਾ ਕਿ ਨਹੀਂ ਆਉਂਦਾ, ਇਹ ਵੀ ਵੀਹ ਸੌ ਸਤਾਈ ਦੇ ਵਿੱਚ ਜਿਹੜਾ ਵਾ ਜਿਹੜਾ ਸਮਾਂ ਦੱਸੇਗਾ।
ਤੁਸੀਂ ਦੱਸਿਆ ਕਿ ਜਿਵੇਂ ਕਰੰਟ ਆਪੋਜੀਸ਼ਨ ਮੇਨ ਪਾਰਟੀ ਹੁੰਦੀ ਹੈ ਉਹ ਕਾਂਗਰਸ ਹੈ ਪੰਜਾਬ 'ਚ, ਵੀ ਉਹਦੇ ਉੱਤੇ ਨਿਸ਼ਾਨਾ ਹੋਣਾ ਚਾਹੀਦਾ। ਸ਼ੁਰੂਆਤ ਜਦੋਂ ਹੋਈ ਸੀ ਉਦੋਂ ਤਾਂ ਕਾਂਗਰਸ ਦੇ ਸਾਬਕਾ ਲੀਡਰਾਂ ਦੇ ਉੱਤੇ ਹੀ, ਸਾਬਕਾ ਮੰਤਰੀਆਂ ਦੇ ਉੱਤੇ ਜਿਹੜੀ ਆ ਅੱਖ ਸੀ aam aadmi party ਦੀ। ਵਿਜੀਲੈਂਸ ਨੇ ਕਿੰਨੇ ਕੇਸ ਬਣਾਏ, ਬੇਸ਼ੱਕ ਉਹਨਾਂ ਵਿੱਚੋਂ ਕੁਝ ਕੁਐਸ਼ ਵੀ ਹੋਈਆਂ ਐਫ ਆਈ ਆਰ। ਉੱਧਰ ਹੁਣ ਮੋੜਾ ਨਹੀਂ ਕੱਟਿਆ ਗਿਆ। ਇੰਡੀਆ ਗੱਠਜੋੜ ਤੋਂ ਬਾਅਦ ਇੱਕ ਅੱਧੀ ਵਾਰੀ ਕੋਸ਼ਿਸ਼ ਹੋਈ ਹੈ ਬਸ, ਉਸ ਤੋਂ ਬਾਅਦ ਸਾਰਾ ਸਾਰਾ ਫੋਕਸ ਇਸ ਪਾਸੇ ਹੈ।
ਕਾਂਗਰਸ ਤੇ ਫੋਕਸ ਕੀਤਾ ਸੀ, ਕਾਂਗਰਸ ਨੇ ਲੁਧਿਆਣੇ ਵੀ, ਅੰਮ੍ਰਿਤਸਰ ਵੀ, ਪਟਿਆਲੇ ਵੀ, ਬਠਿੰਡੇ ਵੀ ਉਹਨਾਂ ਦੇ ਬਹੁਤ ਸਾਰੇ ਕੌਂਸਲਰ ਜਿੱਤ ਗਏ ਸੀ। ਉਸ ਤੋਂ ਪਹਿਲਾਂ ਉਹਨਾਂ ਦੇ ਕਿੰਨੇ ਲੋਕ ਸਭਾ ਮੈਂਬਰ ਜਿੱਤ ਗਏ? ਇੱਕ ਹਰਸਿਮਰਤ ਅਕਾਲੀਆਂ ਵੱਲੋਂ, aam aadmi party ਦੇ ਤਿੰਨ, ਚਾਰ ਤੇ ਨੌ ਕਿੰਨਾਂ ਦੇ ਆ ਗਏ ਹੈਗੇ ਨੇ ਕਾਂਗਰਸ ਦੇ, ਦੋ ਆਜ਼ਾਦ ਆ ਗਏ ਨਾ, ਆ ਸੱਤ ਕਾਂਗਰਸ ਦੇ ਹੋ ਗਏ ਨਾ।
ਤੇ ਦੋ ਹਜ਼ਾਰ
ਉਹ ਕੱਲ੍ਹ ਉਹਨਾਂ ਨੂੰ ਫੋਕਸ ਦੇ ਰਿਹਾ ਨਹੀਂ ਹੈਗਾ, ਮਤਲਬ ਲੋਕੀ ਇਵੇਂ ਲੱਗਦਾ ਕਿ ਕਾਂਗਰਸ ਦਾ ਐਜ ਅੱਜ ਵੀ ਹੈਗਾ, ਅੱਜ ਵੀ ਲੋਕੀ ਕਹਿੰਦੇ ਕਿ ਕਾਂਗਰਸ ਦਾ ਐਜ ਆ ਸਾਰਿਆਂ ਨਾਲੋਂ ਉੱਪਰ ਆ।
ਹੂੰ
ਹੁਣ ਇਹ ਹੈ ਕਿ ਜਿੰਨਾ ਅਕਾਲੀ ਦਲ ਕਮਜ਼ੋਰ ਰਹੂਗਾ ਓਨਾ ਆਪ ਨੂੰ ਫਾਇਦਾ ਹੋਊਗਾ, ਜੇ ਅਕਾਲੀ ਦਲ ਜਿੰਨਾ ਮਜ਼ਬੂਤ ਹੋਊਗਾ ਓਨਾ ਫਾਇਦਾ ਕਾਂਗਰਸ ਨੂੰ ਹੋਊਗਾ। ਵੀਹ ਸੌ ਬਾਈ ਦੀ ਇਲੈਕਸ਼ਨ ਦੀ ਆਪਾਂ ਝਾਤੀ ਮਾਰ ਲਈਏ, ਨਿਗਾਹ ਮਾਰ ਲਈਏ, ਤੇ ਉੱਥੇ ਉੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤੇ ਨੇ ਜਿੱਥੇ ਅਕਾਲੀ ਦਲ ਦੇ ਉਮੀਦਵਾਰ ਤਗੜੇ ਸੀ। ਜਿੱਥੇ ਅਕਾਲੀ ਦਲ ਦਾ ਕਮਜ਼ੋਰ ਕੈਂਡੀ ਹੋਇਆ ਸੀ ਉਹ ਸਾਰੇ ਉੱਥੇ ਝਾੜੂ ਵਾਲੇ ਜਿੱਤੇ ਹੈਗੇ ਨੇ। ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਇਹ ਪੋਲੀਟੀਕਲ ਜਿਹੜੀ ਰਣਨੀਤੀ ਆ aam aadmi party ਦੇ, ਕਿਉਂਕਿ aam aadmi party ਇੱਕ ਅਜਿਹੀ ਪਾਰਟੀ ਆ ਜਿਹੜੀ ਜੀਂਦੀ ਸੋਸ਼ਲ ਮੀਡੀਆ 'ਤੇ ਆ ਤੇ ਸਰਵਿਆਂ ਦੇ ਆਧਾਰ 'ਤੇ ਜਿਉਂਦੀ ਹੈਗੀ ਆ। ਡਿਵੈਲਪਮੈਂਟ ਦੇ ਆਧਾਰ 'ਤੇ ਇੰਨੀ ਫੋਕਸ ਨਹੀਂ ਹੈਗਾ ਜਿੰਨਾ ਇਹਨਾਂ ਨੂੰ ਸੋਸ਼ਲ ਮੀਡੀਆ 'ਤੇ ਮੁੱਦਾ ਵੱਡਾ ਬਣਾ ਦਿਓ, ਖਬਰ ਵੱਡੀ ਬਣਾ ਦਿਓ, ਈਵੈਂਟ ਵੱਡਾ ਬਣਾ ਦਿਓ, ਸਰਵੇ ਕਰਵਾਓ। ਅੱਜ ਤੱਕ ਜਿਹੜਾ ਸਰਵੇ ਇਹਨਾਂ ਦੇ ਹਿਸਾਬ ਦੇ ਨਾਲ ਹੀ ਚੱਲਿਆ। ਸਰਵੇ ਦੇ ਵਿੱਚ ਕੀ ਜਿਹੜੀ ਆਉਂਦੇ ਆ, ਕਰਪਸ਼ਨ ਬਹੁਤ ਆ, ਕਰਪਸ਼ਨ 'ਤੇ ਫੋਕਸ ਕਰਤਾ, ਨਸ਼ਾ ਬਹੁਤ ਆ, ਨਸ਼ਿਆਂ 'ਤੇ ਫੋਕਸ ਕਰਤਾ, ਉਹ ਜੋ ਯੁੱਧ ਨਸ਼ਿਆਂ ਵਿਰੁੱਧ ਉਹ ਚੱਲ ਰਿਹਾ ਹੈਗਾ। ਅਕਾਲੀ ਦਲ ਅਕਾਲੀ ਦਲ ਦਾ ਫੋਕਸ। ਇਹ ਜਦੋਂ ਇੰਨਾ ਪਾਰਟੀਆਂ ਡੇ ਟੂ ਡੇ ਦੀ ਸਿਆਸਤ ਕਰਦੀਆਂ, ਉਹ ਇਵੇਂ ਸਿਆਸਤ ਹੁੰਦੀ ਆ। ਦੇਸ਼ ਦੇ ਵਿੱਚ ਇੱਕੋ ਇੱਕ ਬੀਜੇਪੀ ਪਾਰਟੀ ਹੈ ਜਿਹੜੀ ਲੰਮੀ ਸੋਚਦੀ ਹੈਗੀ ਆ, ਬਾਕੀ ਤੇ ਡੇ ਟੂ ਡੇ ਸਿਆਸਤ ਕਰੇ। aam aadmi party ਦੀ ਵੀ ਡੇ ਟੂ ਡੇ ਸਿਆਸਤ ਹੈਗੀ। ਇਸ ਕਰਕੇ ਪਹਿਲਾਂ ਕੀਤਾ ਸੀ ਕਾਂਗਰਸ ਦੇ, ਲੇਕਿਨ ਕਾਂਗਰਸ ਦੇ ਹੱਕ 'ਚ ਲੋਕਾਂ ਨੇ ਰਿਜ਼ਲਟ ਦੇ ਦਿੱਤਾ। ਸੱਤ ਐਮ ਪੀ ਜਿਹਦੇ ਵੀਹ ਸੌ ਬਾਈ ਦੇ ਵਿੱਚ ਅਠਾਰਾਂ ਐਮ ਐਲ ਏ ਸੀ, ਪੌਣੇ ਦੋ ਸਾਲ ਬਾਅਦ ਉਹਨਾਂ ਨੂੰ ਸੱਤ ਲੋਕਾਂ ਨੇ ਐਮ ਪੀ ਦੇ ਦਿੱਤੇ ਹੈਗੇ ਨੇ। ਤੇ ਜੇ ਸੱਤਾਂ ਨੂੰ ਨੌ ਦੇ ਨਾਲ ਮਲਟੀਪਲਾਈ ਕਰ ਦਿਓ, ਇੱਕ ਹਲਕੇ ਦੇ ਵਿੱਚ ਨੌ ਐਮ ਐਲ ਏ ਨੇ, ਤਰੇਹਠ ਤਰੇਹਠ ਐਮ ਐਲ ਏ ਨੇ, ਸਰਕਾਰ ਬਣਾਉਣ ਵਾਸਤੇ ਉਨਾਹਠ ਚਾਹੀਦੇ ਹੈਗੇ ਨੇ।
ਸਰਕਾਰ ਬਣ
ਹਲੇ ਉਦੋਂ ਸੀ, ਹਲੇ ਸਰਕਾਰ ਦੇ ਲੋਕਾਂ ਨੇ ਸਮਾਂ ਬਾਕੀ ਸੀ, ਤੇ ਹੁਣ ਸਰਕਾਰ ਦਾ ਜੋ ਹਸ਼ਰ ਆ, ਇਸ ਕਰਕੇ ਅਕਾਲੀ ਦਲ ਦਾ ਜਿਹੜਾ ਜ਼ਿਆਦਾ ਹੈਗਾ ਫੋਕਸ ਕਿ ਇੱਕ ਕਾਂਗਰਸ ਨੂੰ ਜੇ ਟਾਰਗੇਟ ਕਰੋਗੇ। ਅੱਛਾ, ਕਾਂਗਰਸ ਭਾਵੇਂ ਵੇਖਣ ਨੂੰ ਇਕੱਠੀ ਨਹੀਂ ਲੱਗਦੀ, ਪਰ ਅੰਦਰੋਂ ਇਕੱਠੀ ਵੀ ਹੈਗੀ ਜਦੋਂ ਇਕੱਠੇ ਹੁੰਦੇ। ਅਕਾਲੀ ਦਲ ਜਿਹੜਾ ਵਾ, ਅਕਾਲੀ ਦਲ ਦੀ ਜਿਹੜੀ ਸ਼ਕਤੀ ਉਹ ਵੰਡੀ ਹੋਈ ਹੈ। ਅਕਾਲੀ ਦਲ ਦਾ ਹੁਣ ਤੇ ਇੱਕ ਨਵਾਂ ਅਕਾਲੀ ਦਲ ਬਣ ਗਿਆ ਹੈਗਾ, ਇੱਕ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਰਾਣਾ ਅਕਾਲੀ ਦਲ ਉਹ ਨਵਾਂ, ਉਹ ਵੀ ਇੱਕ ਵੰਡੀ ਗਈ, ਲੀਡਰ ਵੰਡੇ ਗਏ, ਸ਼ਕਤੀ ਵੰਡੀ ਗਈ ਹੈਗੀ, ਉਹ ਫਰਕ ਪੈਂਦਾ ਹੈਗਾ ਨਾ ਜੀ। ਇੱਥੇ ਦੇ ਫਿਲਹਾਲ ਆਪਸ ਦੇ ਵਿੱਚ ਲੜ ਰਹੇ ਹੈਗੇ ਨੇ। ਕਾਂਗਰਸ ਥੱਲਿਓਂ ਇਕੱਠੀ ਹੈ, ਵਰਕਰ ਇਕੱਠੇ ਨੇ, ਉਹ ਉੱਪਰ ਕੁਰਸੀ ਖਾਤਰ ਲੜ ਰਹੇ ਹੈਗੇ ਨੇ। ਪਰ ਹੋ ਸਕਦਾ ਕਿ ਇਸ ਵਾਰ ਜਿਹੜੀ ਕਾਂਗਰਸ ਪਾਰਟੀ ਵੀਹ ਸੌ ਸਤਾਈ ਦੇ ਵਿੱਚ ਬਿਨਾਂ ਸੀਐਮ ਦੇ ਚਿਹਰੇ ਤੋਂ ਚੋਣ ਲੜਨਾ, ਕਿਉਂਕਿ ਜੇ ਸੀਐਮ ਦੇ ਚਿਹਰੇ ਤੇ ਚੋਣ ਲੜੀ ਤੇ ਲਾਜ਼ਮੀ ਤੌਰ ਤੇ ਕਾਂਗਰਸ ਪਾਰਟੀ ਆ ਰਹੀ ਕਿ ਸਾਰੇ ਇੱਕ ਦੂਜੇ ਦੀਆਂ ਲੱਤਾਂ ਵੱਢਣਗੇ। ਤੇ ਜੇ ਰਾਹੁਲ ਗਾਂਧੀ ਜਾਂ ਖੜਗੇ ਉਹਨਾਂ ਨੇ ਸਿਆਣਪ ਦਾ ਫੈਸਲਾ ਕਿ ਜਿੱਤ ਜਾਓ, ਸੀਐਮ ਬਾਅਦ ਚ ਬਣਾਵਾਂਗੇ, ਫਿਰ ਸ਼ਾਇਦ ਰਿਜ਼ਲਟ ਹੋ ਸਕਦਾ। ਪਰ ਆਹ ਫਿਲਹਾਲ ਜਿਹੜਾ ਇਹ ਜਿਹੜਾ ਮਸਲਾ ਹੈ ਕਿ ਅਕਾਲੀ ਦਲ ਕਿਉਂ ਜ਼ਿਆਦਾ ਟਾਰਗੇਟ, ਕਿਉਂਕਿ ਲੋਕਾਂ ਨੂੰ ਨਸ਼ੇ ਉਹ ਨਹੀਂ ਭੁੱਲ ਰਹੇ ਹੈਗੇ ਨਾ ਜੀ। ਨਸ਼ੇ ਕਿੰਨੇ ਲਿਆਂਦੇ ਅੱਜ ਵੀ ਵੇਚ ਰਹੇ ਹੈਗੇ ਨੇ, ਅੱਜ ਵੀ ਲੋਕੀ ਖਾ ਰਹੇ ਹੈਗੇ ਨੇ, ਅੱਜ ਵੀ ਲੋਕੀ ਮਰ ਰਹੇ ਹੈਗੇ ਨੇ, ਅੱਜ ਵੀ ਲੋਕੀ ਗ੍ਰਿਫਤਾਰ ਹੋ ਗਏ ਨੇ।
ਨਸ਼ਾ ਇੱਕ ਬਹੁਤ ਵੱਡਾ ਮੁੱਦਾ ਹੈਗਾ ਜਿਹੜਾ ਪੰਜਾਬ ਦੇ ਲੋਕੀ ਹੰਢਾ ਰਹੇ ਹੈਗੇ ਨੇ। ਇਸ ਕਰਕੇ ਇਸ ਸਰਕਾਰ ਨੂੰ ਲੱਗਦਾ ਕਿ ਜਿੰਨੇ ਦੋਸ਼ ਅਕਾਲੀਆਂ ਤੇ ਮੜੇ ਜਾ ਸਕਦੇ ਮੜ ਦੋ, ਪਰ ਜੇ ਪਿਛਲੀਆਂ ਸਰਕਾਰਾਂ ਵਿੱਚ ਨਸ਼ਾ ਆਇਆ ਸੀ, ਹੁਣ ਰੋਕਿਆ ਕਿਉਂ ਨਹੀਂ ਗਿਆ ਨਾ ਗਾ? ਤੁਸੀਂ ਯੁੱਧ ਨਸ਼ਾ ਵਿਰੁੱਧ ਕਿੰਨੀ ਕੀ ਤੁਹਾਡੀ ਕਾਮਯਾਬ ਹੋਈ ਨਾ ਉਹ ਆ, ਤੁਸੀਂ ਬੁਲਡੋਜ਼ਰ ਵੀ ਚਲਾ ਕੇ ਦੇਖ ਲਿਆ ਗਏ, ਨਸ਼ਾ ਤੇ ਰੋਜ਼ ਹੀ ਚੱਲ ਰਿਹਾ ਹੈਗਾ ਨਾ। ਜਦੋਂ ਤੁਸੀਂ ਟਾਰਗੇਟ ਦੇਣੇ ਸ਼ੁਰੂ ਕਰ ਦਿੰਦੇ, ਪੰਦਰਾਂ ਅਗਸਤ ਕਈ ਛੱਬੀ, ਹੁਣ ਫਿਰ ਪੰਦਰਾਂ ਅਗਸਤ ਆਉਣ ਵਾਲੀ ਹੈ, ਫਿਰ ਇਕੱਤੀ ਮਈ ਫਿਰ ਆ ਗਈ, ਇਕੱਤੀ ਆ ਜੂਗੀ ਮਈ। ਉਹ ਆ ਇਸ ਮਸਲੇ ਦੇ ਵਿੱਚ ਇਹ ਲੱਗਦਾ ਕਿ ਇਹ ਜਿਹੜੇ ਮੁੱਦੇ ਹੈਗੇ ਨੇ, ਜਿੱਥੇ aam aadmi party ਨੂੰ ਲੱਗਦਾ ਕਿ ਇਹਨਾਂ ਮੁੱਦਿਆਂ ਤੇ ਗੱਲ ਕੀਤੇ, ਇੱਕ ਸਰਕਾਰਾਂ ਹਰ ਸਟੇਟ ਦੇ ਵਿੱਚ ਮੁੱਦੇ ਤੋਂ ਡਿਵਰਟ ਬਹੁਤ ਛੇਤੀ ਕਰਦੀਆਂ ਹੈਗੀਆਂ। ਜਦੋਂ ਸਰਕਾਰ ਦੇ ਖਿਲਾਫ ਕੋਈ ਮੁੱਦਾ ਬਣਦਾ ਹੈਗਾ, ਫਿਰ ਮੁੱਦਾ ਅਜਿਹਾ ਡਿਵਰਟ ਕੀਤਾ ਜਾਂਦਾ ਹੈਗਾ ਜਿਸ ਨਾਲ ਸਰਕਾਰ ਨੂੰ ਫਾਇਦਾ ਹੋ ਸਕਦਾ। ਪਰ ਗੱਲ ਵੋਟਾਂ ਤੇ ਆ ਕਿ ਵੀਹ ਸੌ ਸਤਾਈ ਦੇ ਵਿੱਚ ਲੋਕ ਫਤਵਾ ਦਿੰਦੇ, ਹੁਣ ਤਾਂ ਪੂਰੇ ਇੰਡੀਆ ਦੇ ਵਿੱਚ ਵੋਟ ਚੋਰੀ ਦਾ ਮੁੱਦਾ ਚੱਲ ਰਿਹਾ ਹੈਗਾ, ਉਹ ਵੀ ਆਪਣੇ ਆਪ 'ਚ ਇੱਕ ਵੱਡਾ, ਜਿੱਥੋਂ ਭਾਰਤੀ ਚੋਣ ਕਮਿਸ਼ਨ ਭੱਜ ਰਿਹਾ ਹੈਗਾ। ਹਾਲਾਂਕਿ ਉਹਨਾਂ ਨੂੰ ਸੂ ਮੋਟੋ ਲੈਣਾ ਚਾਹੀਦਾ, ਉਹ ਕਹਿੰਦੇ ਨਹੀਂ ਰਾਹੁਲ ਗਾਂਧੀ ਸ਼ਿਕਾਇਤ ਕਰੇ। ਉਹ ਵੀ ਇੱਕ ਬਹੁਤ ਵੱਡਾ ਚਰਚਾ ਜਿਹੜੀ ਆ ਦੇਸ਼ ਭਰ ਵਿੱਚ ਛਿੜੀ ਹੋਈ ਹੈ।